ਸਾਡੀ ਪੈਟਰੋਲਿੰਗ ਹੈ ਜੀ।
ਪੈਟਰੋਲਿੰਗ ਆ, ਤੇ ਪੈਟਰੋਲਿੰਗ ਦੇ ਵਿੱਚ ਤੁਹਾਨੂੰ ਪਤਾ ਨਹੀਂ ਲੱਗਦਾ ਅੱਡੇ ਚੱਲਦੇ ਆ?
ਸਰ, ਸਵੇਰੇ ਵੀ ਅਸੀਂ ਆਏ ਆ, ਅਸੀਂ ਰੇਡ ਕੀਤੀ ਆ, ਜਾਂ ਆਪਣੇ ਸਾਰੇ ਹੈ ਨਹੀਂ ਸੀਗੇ ਜੀ, ਚ- ਜਿੰਦੇ ਲੱਗੇ ਸੀਗੇ ਜੀ।
ਤੇ ਹੁਣ ਮੇਰੇ ਆਈ ਤੋਂ ਕਿਵੇਂ ਬੰਦੇ ਮੌਜੂਦ ਨੇ?
ਮੈਂ ਆ ਦੇਖੋ, ਆਹ ਮੈਂ ਤੁਹਾਨੂੰ ਦਿਖਾਵਾਂ, ਮੈਂ ਫੋਟੋ ਵੀ ਪਾ ਕੇ ਗਿਆ, ਮੈਂ ਵੀ ਆਪਣਾ ਸਬੂਤ ਵੀ ਦੇ ਕੇ ਗਿਆ ਵੀ ਆਪਣੇ ਰੇਡ ਮਾਰੀ ਆ ਮੈਂ ਤੇ ਫੋਟੋ ਪਾ ਕੇ ਗਿਆ ਸਵੇਰੇ ਆਹ ਆਪਣੇ ਫੋਟੋਆਂ ਖਿੱਚ ਕੇ ਲੱਗਿਆ ਇੱਥੋਂ ਹੀ ਐਸ ਐਚ ਐਸਐਚਓ ਸਾਹਿਬ ਨੂੰ।
ਕਿਹਨੂੰ ਸਬੂਤ ਦਿੱਤਾ? ਕਿਹਨੂੰ ਸਬੂਤ ਕਿਹਨੂੰ ਦਿੱਤਾ? ਫਿਰ ਐਸਐਚਓ ਨੇ ਕੀ ਕਾਰਵਾਈ ਕੀਤੀ?
ਤੇ ਉਹ ਬੰਦ ਸੀਗੇ ਜੀ, ਅੱਡੇ ਬੰਦ ਸੀਗੇ ਜੀ ਹੁਣ ਉਹਨਾਂ ਨੂੰ ਉਹਨਾਂ
ਤੇ ਤੁਹਾਨੂੰ ਤੁਹਾਡੀ ਨੌਲੇਜ ਹੈਗੇ ਵੀ ਇਹ ਅੱਡੇ ਚੱਲਦੇ ਆ?
ਇਹਦਾ ਮਤਲਬ ਜਦੋਂ ਅਸੀਂ ਐਸਐਚਓ ਨੂੰ ਕਹਿੰਦੇ ਆ ਰੇਡ ਮਾਰੋ, ਤੇ ਤੁਸੀਂ ਉਹਨੂੰ ਫੋਟੋ ਭੇਜ ਦਿੰਦੇ ਆ ਵੀ ਬੰਦੇ ਭਜਾ ਦੇ।
ਮੈਡਮ ਜੀ
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ ਜੀ, ਇਹ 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 ਗੱਲ ਗਲਤ ਹੈ ਮੈਡਮ, ਇਹ ਗੱਲ ਗਲਤ।
ਇਹੀ ਹੋਇਆ ਨਾ?
ਤੇ ਮੈਡਮ ਜੇ ਸਰ
ਫਿਰ ਬੰਦੇ ਭੱਜੇ ਕਿਵੇਂ?
ਸਰ, ਜਿੰਨੀ ਵਾਰੀ ਅਸੀਂ ਆਏ ਆ, ਜਿੰਨੀ ਵਾਰੀ ਵੀ ਆਏ ਆ, ਇੱਥੇ ਭਜਾ ਕੇ ਗਏ ਆ, ਕੋਈ ਨਹੀਂ ਮਿਲਦਾ। ਮੁੰਡੇ ਬੰਦੇ ਬੰਦੇ ਖੜੇ ਹੁੰਦੇ ਆ,
ਇਹ
ਨਹੀਂ ਸਰ,
ਅਸੀਂ ਉਹ ਭਜਾ ਜ-
ਬੇੜਾ ਮਾਲਕਾਂ ਤੇ ਕਾਰਵਾਈ ਕਿਉਂ ਨਹੀਂ ਕਰਵਾਈ? ਬੇੜਿਆਂ ਨੂੰ ਸੀਲ ਕਿਉਂ ਨਹੀਂ ਕੀਤਾ ਗਿਆ? ਇਹ ਜ਼ਿੰਮੇਵਾਰੀ ਕਿਹਦੀ ਹੈ?
ਜਿਸ ਪ- ਮਕਾਨ ਦੇ ਵਿੱਚ ਧੰਦਾ ਚੱਲਦਾ, ਤੁਹਾਨੂੰ ਪਤਾ ਹੈ ਵੀ ਇੱਥੇ ਜਿਸਮ ਵਪਾਰ ਦਾ ਧੰਦਾ ਚੱਲਦਾ,
ਅਸੀਂ ਰੇ- ਅਸੀਂ ਰੇਡ ਕਰਦੇ ਆ, ਸਾਨੂੰ ਕੋਈ ਮਿਲਦਾ ਨਹੀਂ ਗਾ।
ਤੇ ਰੇਟ ਮਾਲੂਮ
ਉੱਪਰ ਜਾਂ ਤਾਂ ਇਸ ਤਰ੍ਹਾਂ ਜੀ, ਜਦੋਂ ਇੱਥੇ ਹੁੰਦੇ ਆ ਇਹਨਾਂ ਦੇ ਬੰਦੇ ਜਾਂ ਤਾਂ ਕਿਤੇ ਉੱਧਰ ਖੜੇ ਹੋਣੇ ਜੀ, ਪਹਿਲਾਂ ਦੱਸ ਦਿੰਦੇ ਹੋਗੇ, ਭੱਜ ਜਾਂਦੇ ਹੋਗੇ, ਪਹਿਲਾਂ ਦੱਸ ਜਾਂਦੇ।
ਅੱਜ ਕਿਵੇਂ ਫੜੇ ਗਏ ਜੀ? ਅੱਜ ਕਿਵੇਂ ਫੜੇ ਗਏ? ਮੇਰੇ ਨਾਲ ਵੀ ਆ ਵਰਦੀ ਵਾਲਾ ਜਸਵੀਰ ਖੜਾ ਵਾ, ਮੇਰੇ ਨਾਲ ਵੀ ਵਰਦੀ ਵਾਲਾ ਜਸਵੀਰ ਆ। ਅੱਜ ਕਿਵੇਂ ਫੜੇ ਗਏ ਜੀ?
ਇਹ ਨਹੀਂ ਪਤਾ ਜੀ।
ਆ ਮੈਡਮ ਨੇ ਮੈਂ ਜਿਹੜਾ ਜਿਹੜਾ ਕੰਮ ਪੁਲਿਸ ਦਾ ਸੀ ਫੜਨਾ, ਉਹ ਅੱਜ MLA ਨੇ ਖੁਦ ਕੀਤਾ, ਫੜੇ ਆਪ।
ਤੁਹਾਡੀ ਨਾਲ ਦੀ ਵਰਦੀ ਉਹਦੇ ਪਾਈ ਹੋਈ ਹੈ।
ਲੱਗਦਾ ਵੀ ਇਹ MLA ਨੂੰ ਕਰਨਾ ਚਾਹੀਦਾ ਇਹ ਕੰਮ, ਆਪ ਫੜਨਾ ਚਾਹੀਦਾ ਪੁਲਿਸ ਦੀ ਜਗ੍ਹਾ ਤੇ।
ਇੱਕ ਮਿੰਟ ਸਰ, ਆਹ ਦੇਖੋ, ਮੈਂ ਫੋਟੋ ਸਵੇਰੇ ਰੇਡ ਕੀਤੀ ਆ ਫੋਟੋ ਆਪਣੇ।
ਇਹ ਪ੍ਰੂਫ ਆ ਵੀ ਸਵੇਰੇ ਰੇਡ ਕਰਕੇ ਅਲਰਟ ਕੀਤਾ ਗਿਆ।
ਨਹੀਂ ਜੀ, ਨਹੀਂ, ਬਿਲਕੁਲ ਨਹੀਂ।
ਇਸ ਚੀਜ਼ ਦਾ ਪ੍ਰੂਫ ਹੁਣ ਆਪਾਂ ਨੂੰ ਜਿਹੜੇ ਇੱਥੋਂ ਦੇ ਪੀਸੀਆਰ ਵਾਲੇ ਹੈਗੇ ਆ, ਉਹ ਪ੍ਰੂਫ ਦੇਣਗੇ ਆਪਾਂ ਨੂੰ ਕਿ ਅਸੀਂ ਸਵੇਰੇ ਆ ਕੇ ਗਏ ਆ ਔਰ ਦੇਖੋ ਇਹ ਅੱਡੇ ਬੰਦ ਸੀਗੇ।
ਐਸਐਚਓ ਸਾਹਿਬ ਨੇ, ਐਸਐਚਓ ਸਾਹਿਬ ਦੀਆਂ ਹਦਾਇਤਾਂ ਜੀ ਗੇੜਾ ਮਾਰਨ ਦੀਆਂ ਜੀ।
ਇਹਦਾ ਮਤਲਬ ਉਹਨਾਂ ਲੋਕਾਂ ਨੂੰ ਅਲਰਟ ਕੀਤਾ ਗਿਆ।
ਠੀਕ ਹੈ
ਇਹ ਹੁਣੇ ਹੀ ਤੁਹਾਨੂੰ ਵੀਡੀਓ ਦਿਖਾਉਣਗੇ।
ਐਸਐਚਓ ਸਾਹਿਬ ਦੀਆਂ ਹਦਾਇਤਾਂ ਜੀ ਗੇੜਾ ਮਾਰਨ ਦੀਆਂ।
ਸਰ, ਤੁਹਾਡਾ ਕੀ ਨਾਮ ਹੈ ਜੀ?
ਆ ਆ ਆ ਦੇਖੋ ਜੀ, ਆ ਦੇਖੋ ਜੀ, ਆ ਦੇਖੋ, ਆਹ ਅਸੀਂ ਗੇੜਾ ਮਾਰ ਕੇ ਗਏ ਆ। ਆ ਦੇਖੋ, ਆ ਥਾਣੇ ਵਾਲਾ ਮੁਲਾਜ਼ਮ ਵੀ ਖੜਾ, ਆਹ ਸਾਡੇ ਨਾਲ ਦਾ ਮੁਲਾਜ਼ਮ ਵੀ ਖੜਾ ਹੈ।
ਅੱਛਾ, ਜਦੋਂ ਤੁਸੀਂ ਆਏ ਸੀ ਮੌਕੇ ਤੇ ਅੱਡੇ ਬੰਦ ਸੀ ਉਦੋਂ?
ਹਾਂਜੀ ਹਾਂਜੀ ਹਾਂਜੀ, ਉਹ ਬੰਦ ਸੀ।
ਤੇ ਉਹਦਾ ਪਤਾ ਵੀ ਅੱਡੇ ਚੱਲਦੇ ਇੱਥੇ?
ਕਿੱਥੇ ਜੀ?
ਇੱਥੇ ਇਸ ਰੋਡ ਤੇ।
ਇਹ ਤਾਂ ਸਾਨੂੰ ਨਹੀਂ ਪਤਾ ਜੀ, ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਆ ਉਦੋਂ ਅਸੀਂ ਆਏ ਆ ਵੀ ਚੈੱਕ।
ਅੱਛਾ, ਕਿਹੜੇ ਥਾਣੇ ਕਿਹੜੇ ਥਾਣੇ ਤੋਂ ਪੀਸੀਆਰ?
ਮੋਤੀ ਨਗਰ ਤੋਂ।
ਮੋਤੀ ਨਗਰ। ਕੀ ਨਾਮ ਹੈ ਤੁਹਾਡਾ ਜੀ?
ਇਹ ਐਸਆਈ ਸੁਖਵਿੰਦਰ ਸਿੰਘ।
ਦੇਖੋ, ਲੋਕਾਂ ਦੇ ਦੱਸਣ ਦੇ ਮੁਤਾਬਕ ਇੱਥੇ ਪੰਜ ਬੇੜੇ ਨੇ।
ਹੂੰ
ਬੇੜਾ ਮਾਲਕਾਂ ਨੇ ਇੱਕ ਅੱਗੇ ਆਪਣਾ ਇੱਕ ਬੰਦਾ ਰੱਖਿਆ ਹੋਇਆ। ਦਿਨ ਵੇਲੇ ਜਿਹੜਾ ਇੱਥੇ ਲੋਕਾਂ ਦੀ ਆਉਣੀ ਜਾਣੀ ਕਾਫੀ ਰਹਿੰਦੀ ਆ। ਮੈਂ ਇੱਥੇ ਅੱਜ ਮੌਕੇ ਤੇ ਪਹੁੰਚੀ ਆ, ਜਿਹਦੇ ਵਿੱਚ ਚਾਰ ਲੇਡੀਜ਼ ਤੇ ਬੰਦੇ ਭੱਜ ਗਏ, ਦੋ ਲੇਡੀਜ਼ ਤੇ ਇੱਕ ਬੰਦਾ ਅਸੀਂ ਫੜ ਲਿਆ। ਮੌਕੇ ਤੇ ਐਸਐਚਓ ਨੂੰ ਬੁਲਾਇਆ, ਏਸੀਪੀ ਨਾਲ ਗੱਲ ਕੀਤੀ ਤੇ ਉਹਨਾਂ ਨੂੰ ਅਰੈਸਟ ਕਰਾਇਆ ਤੇ ਇਹਨਾਂ ਨੂੰ ਆਦੇਸ਼ ਦਿੱਤੇ ਵੀ ਬੇੜਾ ਹੁਣੇ ਹੀ ਤੁਸੀਂ ਮਾਲਕ ਨੂੰ ਲਿਆ ਕੇ ਬੇੜੇ ਇਹ ਸਾਰੇ ਸੀਲ ਕਰੋਗੇ।
ਬੇੜੇ ਖਾਲੀ ਕਰਵਾਏ ਜਾਣਗੇ ਜੀ?
ਬਿਲਕੁਲ ਖਾਲੀ ਕਰਵਾਏ ਜਾਣਗੇ ਜੀ, ਬੇੜੇ ਇਹ ਸੀਲ ਹੋਣਗੇ।
ਤੇ ਮੈਡਮ ਜੀ, ਉਹਨਾਂ ਨੂੰ ਚੇਤਾਵਨੀ ਕੀ ਹੈ ਜਿਹੜੇ ਹੋਰ ਵੀ ਅੱਡੇ ਤੇ ਚਲਾ ਰਹੇ ਜਿਸਮ ਵਪਾਰ ਦੇ?
ਦੇਖੋ, ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਕਹਿਣਾ ਚਾਹੁੰਦੀ ਆ ਵੀ ਇਹ ਧੰਦਾ ਛੱਡ ਕੇ ਕੋਈ ਕੰਮਕਾਰ ਕਰਨ ਲੱਗ ਜਾਣ।
ਇਹ ਇਹ ਜਿਹੜਾ ਇਸ ਏਰੀਏ 'ਚ ਔਰ ਮੇਰੇ ਹਲਕੇ ਦੇ ਵਿੱਚ ਤਾਂ ਕਮ ਸੇ ਕਮ ਇਹ ਆਪਾਂ ਨਹੀਂ ਚੱਲਣ ਦਿਆਂਗੇ ਜੀ।
ਤੇ ਲੋਕਾਂ ਦੀ ਸ਼ਿਕਾਇਤ ਸੀ ਮੈਡਮ ਤੁਹਾਡੇ ਕੋਲ?
ਇੱਥੇ ਬਹੁਤ ਸਾਰੇ ਲੋਕਾਂ ਦੀ ਸ਼ਿਕਾਇਤ ਸੀ। ਸ਼ਿਕਾਇਤ ਦੇ ਉੱਤੇ ਐਸਐਚਓ ਮੋਤੀ ਨਗਰ ਨੂੰ ਮੈਂ ਬਾਰ-ਬਾਰ ਕਿਹਾ ਕਿ ਜਿਹੜੇ ਬੇੜੇ ਆ, ਬੇੜਿਆਂ ਨੂੰ ਚੈੱਕ ਕਰੋ, ਉੱਥੇ ਰਹਿਣ ਵਾਲੇ ਲੋਕਾਂ ਦੀ ਵੈਰੀਫਿਕੇਸ਼ਨ ਕਰੋ। ਲੇਕਿਨ ਉਹਨਾਂ ਦੇ ਨਾਲ ਅੱਜ ਇੱਕ ਸਿਵਲ ਵਰਦੀ ਦੇ ਵਿੱਚ ਆਏ ਸੀ, ਜਿੱਥੇ ਲੋਕਾਂ ਨੇ ਮੈਨੂੰ ਦੱਸਿਆ ਵੀ ਇਹ ਜਿਹੜਾ ਸਿਵਲ ਵਰਦੀ 'ਚ ਤੁਹਾਡੇ ਨਾਲ ਬੰਦਾ ਐਸਐਚਓ ਸਾਹਿਬ ਦੇ ਨਾਲ ਆਇਆ, ਇਹ ਦਿਨੇ ਆਉਂਦਾ ਵਾ ਔਰ ਇਹ ਬੇੜਿਆਂ ਤੋਂ ਕਲੈਕਸ਼ਨ ਕਰਕੇ ਲੈ ਕੇ ਜਾਂਦਾ।
ਇਲੈਕਸ਼ਨ ਤੋਂ ਹੀ ਕਾਰਵਾਈ ਉਹਨਾਂ ਦੀ ਮੰਗ ਕਰੋਗੇ ਜਿਹੜੇ ਪੁਲਿਸ ਵਾਲੇ?
ਬਿਲਕੁਲ ਕਾਰਵਾਈ ਹੋਏਗੀ ਜੀ। ਮੇਰੀ ਸੀਪੀ ਸਾਹਿਬ ਨਾਲ ਵੀ ਗੱਲ ਹੋ ਗਈ, ਮੇਰੀ ਜੁਆਇੰਟ ਸੀਪੀ ਸਾਹਿਬ ਨਾਲ ਵੀ ਹੋ ਗਈ, ਏਸੀਪੀ ਸਾਹਿਬ ਨਾਲ ਵੀ ਹੋ ਗਈ ਔਰ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਤੇ ਮੈਡਮ ਪੁਲਿਸ ਦੇ ਤੇ ਪੁਲਿਸ ਦੇ ਧਿਆਨ 'ਚ ਕਿਉਂ ਨਹੀਂ? ਸ਼ਰੇਆਮ ਇਹ ਧੰਦੇ ਚੱਲ ਰਹੇ, ਪੁਲਿਸ ਨੂੰ ਪਤਾ ਨਹੀਂ ਵੀ ਇਹ ਕੰਮ ਚੱਲ ਰਿਹਾ?
ਦੇਖੋ, ਜਿਹੜੀ ਚੀਜ਼ ਮੌਕੇ ਤੇ ਫੜੀ ਗਈ, ਮੌਕੇ ਤੇ ਫੜੀ ਗਈ।
ਹਰ ਵੀ ਮੋਬਾਈਲ ਗੱਡੀ ਮੇਰਾ ਹਾਂ, ਉੱਪਰ ਉੱਪਰ ਉੱਪਰ।
ਐਸਐਚਓ ਸਾਹਿਬ ਨੂੰ ਬੁਲਾਇਆ ਗਿਆ। ਮੇਰਾ ਫਰਜ਼ ਇਹ ਬਣਦਾ ਮੈਂ ਮੌਕੇ ਤੇ ਇਹਨਾਂ ਤੇ ਕਾਰਵਾਈ ਕਰਾਂ।
मेरा नाम धर्मेंद्र है।
धर्मेंद्र जी, कौन है लड़कियां?
हाँ, ये मैं जा इधर जा रहा था तो फिर बुलाए, तो ये बुलाए थे।
ये कौन ने? हाँ, हम्म, इन्होंने बुलाया था?
हाँ, तो इन्होंने बुलाया था तो मैं क्या नाम है, मैं रुक गया।
अच्छा, धंधे कितने पैसे लिए इन्होंने तेरे से?
मेरे से पैसे नहीं लिए।
तो फ्री में आया था?
नहीं, जा रहा था मैं तो बुलाए हैं।
अच्छा, कितने समय से कर रहे हो ये काम?
मैं नहीं करने नहीं आई थी काम।
हाँ,
मैं दस हजार रुपया दिलाई थी, बीमार थी, वही दो सौ रुपया लेने आई थी।
किससे लेने आए थे?
सीमा से।
हैं?
सीमा से।
सीमा से?
हाँ, मैं गई तो बोली वो कमरे से जाके ले लो बस।
हाँ, कितनी लड़कियां काम करती हैं उसे से, सीमा के पास?
मैं गई थी तो तीन बैठी थी बस।
लड़कियां और भी होती हैं उसके पास?
मैं वही तीन देखी थी बस।
तीन लड़कियां और थी? वो बा, वो भाग भागी है वो?
मैं वही तीन ही देखी थी और नहीं और हाँ, मैं नहीं देखी थी और।
ਆਹੀ ਦੋ ਹੈ।
ਦੋ ਕੀ ਕੀ ਕਰ ਦਿਆ ਕੀ ਸੀ ਇਹ?
ਉਹ ਤਾਂ ਚਲੋ ਉੱਥੇ ਅੱਡਾ ਚੱਲਦਾ, ਅੱਡਾ ਚੱਲਦਾ ਉੱਥੇ।
ਹੂੰ ਅੱਡਾ ਚੱਲਦਾ ਕਿੰਨੇ ਸਮੇਂ ਤੋਂ ਚੱਲ ਰਿਹਾ ਜੀ?
ਉਹ ਤਾਂ ਕਾਫੀ ਸਮੇਂ ਤੋਂ ਚੱਲਦਾ ਤੇ ਇਹ- ਨਹੀਂ, ਕੰਪਲੇਂਟ ਤਾਂ ਚਲੋ ਇੱਦਾਂ ਹੁੰਦਾ ਹੀ ਰਹਿੰਦਾ, ਲੇਕਿਨ MLA ਮੈਡਮ ਦਾ ਅਚਾਨਕ ਦੌਰਾ ਹੋਇਆ ਤੇ ਮੌਕੇ ਤੇ ਚਾਰ ਜਨਾਨੀ ਸੀ।
ਅੱਛਾ, ਕੋਈ ਕੰਪਲੇਂਟ ਸੀ ਕਿਸੇ ਦੀ? ਹੂੰ ਹੂੰ ਹੂੰ
ਠੀਕ ਹੈ ਜੀ, ਦੋ ਭੱਜ ਗਏ, ਦੋ ਫੜੇ ਗਏ, ਇੱਕ ਬੰਦਾ ਫੜਿਆ ਗਿਆ।
ਅੱਛਾ, ਇੱਕ ਬੰਦਾ ਫੜਿਆ।
ਹੂੰ।
ਤੇ ਸ਼ਰੇਆਮ ਚੱਲਦਾ ਧੰਦਾ ਚੱਲਦਾ ਜੀ?
ਸ਼ਰੇਆਮ, ਸ਼ਰੇਆਮ।
ਕਿੰਨੇ ਤਾਂ ਅੱਡੇ ਹੋਰ ਚੱਲਦੇ ਆ ਤੇ?
ਇੱਥੇ ਤੇ ਤਿੰਨ ਚਾਰ ਹੋਰ ਹੈ।
ਹੋਰ ਹੈ, ਉਹਨਾਂ ਤੇ ਵੀ ਰੇਡ ਮਾਰੀ ਜਾਊਗੀ?
ਹਾਂ ਹਾਂ, ਉਹਨਾਂ ਤੇ ਵੀ ਰੇਡ।
ठीक है।
संजीव नाम है।
संजीव जी, अड्डे चलते कितने कितने समय से चल रहे हैं?
मैं तो सर चौदह पंद्रह साल से देख रहा हूँ।
देख रहे हो?
हाँ जी।
क्या रेट चलता है यहाँ पे अड्डे का?
रेट मेरे को नहीं सर पता। मैं तो फैमिली दार रहता हूँ।
तो क्या नाम है जिन जो अड्डे चलाती हैं?
यहाँ एक का सीमा नाम है, उधर एक बूढ़ी थी, बूढ़ी मर गई, बसंती नाम तीन
बसंती?
बसंती के नाम से मशहूर है।
नाम तीन नाम हमारे पता सर।
अच्छा, तो क- कभी कंप्लेंट नहीं की मोहल्लों वालों ने?
कंप्लेंट पहले सर की तो बंदे जब आते हैं पैसा ले के हो जाता फैसला।
प्रधान जी ने की थी।
अच्छा, कौन पैसा लेता, पुलिस वाला?
पुलिस वाले आते हैं, हफ्ता लेने आते हैं, दो तीन बार आते हैं।
पुलिस वाले हफ्ता ही लेने डेली आता थे सर, पीसीआर वाले।
आते पुलिस वाले आते हैं?
हाँ जी सर,
आते आते जी
अच्छा, तो कितनी बार देखा पुलिस पैसे लेने आते जाओ?
सर जी, डेली आते हैं,
दिन भर में दो तीन बार आते हैं, डेली
हैं?
डेली आते हैं,
आते हैं।
डेली आते हैं।
डेली आते हैं।
आप इसी के मोहल्ले में रहने वाले हो?
हाँ जी, मैं करीबी में रहता हूँ, बगल ही में रहता हूँ। मेरे बच्चे बोलते हैं कि यहाँ से रूम खाली कर दो, तो मैं सोचता हूँ कि कभी ना कभी ये बंद हो जाएगा। कई बार लिस्ट बनी है कि हाँ भाई कौन कौन ये बंद है, अड्डा बंद कराने में सहमत है। प्रधान जी ने लिस्ट बनाई है भाई, सबके साइन हुए हैं, मगर कुछ प्रशासन यहाँ सुन नहीं रहा।
ठीक है।
प्रधान जी कंप्लेंट की इसके
अब जाके कुछ कोई कार्रवाई हुई।
जो जो MLA ने कदम उठाया वो अच्छे है।
ऊपर के ऊपर इनके बढ़िया जी, बहुत अच्छे।
बहुत अच्छा किया सर जी, बहुत गदगद खुश हूँ मैं।
इससे पहले कोई आया था तक MLA?
नहीं आया था कोई, नहीं नहीं
कोई कोई
नहीं नहीं।
कोई।
काउंसलर आया?
नहीं सर, कोई नहीं।
MLA छोड़ो,
नहीं
कोई नहीं है।
काउंसलर तक भी नहीं आया होगा। ये पहले MLA हैं जो आए होंगे।
कोई कोई नहीं सर, कोई नहीं।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।